ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ Arabi Di ਬਹੁਤ ਹੀ ਟੇਸਟੀ ਸਬਜੀ, ਜਿਹੜੀ ਕਿ ਬਣ ਕੇ ਬਹੁਤ ਹੀ ਟੇਸਟੀ ਤਿਆਰ ਹੁੰਦੀ ਹੈ ਤੇ ਬਹੁਤ ਹੀ ਜਲਦੀ ਤਿਆਰ ਹੁੰਦੀ ਹੈਗੀ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹੈਗੇ। ਸਭ ਤੋਂ ਪਹਿਲਾਂ ਆਪਾਂ ਅਰਬੀ ਲੈ ਲਈ ਹੈ, ਇਹ ਅੱਧਾ ਕਿਲੋ ਅਰਬੀ ਹੈ, ਯਾਨੀ ਕਿ ਪੰਜ ਸੌ ਗ੍ਰਾਮ, ਤੇ ਇਹਨੂੰ ਆਪਾਂ ਛਿੱਲ ਲਵਾਂਗੇ। ਛਿੱਲ ਛਿੱਲ ਕੇ ਆਪਾਂ ਇਹਨੂੰ ਪਾਣੀ ਦੇ ਵਿੱਚ ਪਾ ਲਵਾਂਗੇ। ਅਰਬੀ ਨੂੰ ਛਿੱਲਣ ਨਾਲ ਹੱਥਾਂ ਦੇ ਉੱਤੇ ਥੋੜ੍ਹੀ ਜਿਹੀ ਖਾਰਸ਼ ਲੜਨ ਲੱਗ ਜਾਂਦੀ ਹੈ, ਮਤਲਬ ਕਿ ਤਾਂ ਇਹਨੂੰ ਥੋੜ੍ਹਾ ਜਿਹਾ ਆਪਾਂ ਤੇਲ ਲਾ ਲੈਣਾ ਹੈਗਾ ਹੱਥਾਂ 'ਤੇ। ਉਸ ਤੋਂ ਬਾਅਦ ਆਪਾਂ ਜਿਹੜੀ ਅਰਬੀ ਹੈਗੀ ਛਿੱਲ ਲਵਾਂਗੇ ਅਤੇ ਅਰਬੀ ਛਿੱਲ ਛਿੱਲ ਕੇ ਆਪਾਂ ਪਾਣੀ 'ਚ ਪਾ ਦੇਵਾਂਗੇ, ਕਿਉਂਕਿ ਇਹਦੇ ਵਿੱਚ ਥੋੜ੍ਹੀ ਜਿਹੀ ਮਤਲਬ ਕਿ ਲਾਰ ਜਿਹੀ ਹੁੰਦੀ ਹੈਗੀ, ਤਾਂ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਹੀ ਧੋ ਲਵਾਂਗੇ ਅਤੇ ਬਾਅਦ 'ਚ ਨਹੀਂ ਆਪਾਂ ਇਹਨੂੰ ਧੋਂਦੇ ਹੈਗੇ ਗੇ। ਅਤੇ ਜਿਹੜੀ ਅਰਬੀ ਹੈ ਛਿੱਲ ਕੇ ਆਪਾਂ ਤਿਆਰ ਕਰ ਲਈ, ਉਸ ਤੋਂ ਬਾਅਦ ਆਪਾਂ ਧੋ ਕੇ ਚੰਗੀ ਤਰ੍ਹਾਂ ਮਸਲ ਮਸਲ ਕੇ ਇਹਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ ਅਤੇ ਇਹਨੂੰ ਕੱਢ ਕੇ ਅਤੇ ਉਦੋਂ ਬਾਅਦ 'ਚ ਦੀ ਆਪਾਂ ਇਹਨੂੰ ਕੱਟਾਂਗੇ। ਥੋੜ੍ਹਾ ਜਿਹਾ ਪੂੰਝ ਲੈਣਾ ਜੇ, ਪੂੰਝ ਕੇ ਇਹਨੂੰ ਕਿਸੇ ਕੱਪੜੇ ਨਾਲ ਥੋੜ੍ਹਾ ਜਿਹਾ, ਅਤੇ ਨਹੀਂ ਤਾਂ ਇਹਨੂੰ ਫਾੜੀਆਂ ਕੱਟ ਕੇ ਥੋੜ੍ਹੀ ਦੇਰ ਹਵਾ ਦੇ ਵਿੱਚ ਰੱਖ ਦੇਣੀ ਹੈ, ਤਾਂ ਜਿਹੜਾ ਹੈਗਾ ਥੋੜ੍ਹਾ ਜਿਹਾ ਪਾਣੀ ਹੈਗਾ ਇਹਦਾ ਸੁੱਕ ਜੂਗਾ। ਅਤੇ ਇਹਨੂੰ ਆਪਾਂ ਗੋਲ ਗੋਲ ਕੱਟਾਂਗੇ ਜਿਹੜੀਆਂ ਅਰਬੀਆਂ ਨੇਗੀਆਂ। ਅਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਨੋਰਮਲ ਜਿਹੀ ਜਿਹੜੀ ਸਬਜ਼ੀ ਹੈ ਘੱਟ ਮਸਾਲਿਆਂ ਨਾਲ ਬਣਾ ਕੇ ਤਿਆਰ ਕਰਦੇ ਹਾਂ, ਜਿਹੜੇ ਕਿ ਆਪਣੇ ਘਰ ਦੇ ਵਿੱਚ ਬੇਸਿਕ ਜਿਹੇ ਮਸਾਲੇ ਹੁੰਦੇ ਆ। ਕੋਈ ਜ਼ਿਆਦਾ ਆਪਾਂ ਕੋਈ ਜ਼ਿਆਦਾ ਮਸਾਲੇ ਨਹੀਂ ਪਾਉਂਦੇ ਅਤੇ ਬਸ ਨੋਰਮਲ ਜਿਹੇ ਮਸਾਲਿਆਂ ਨਾਲ ਜਿਹੜੀ ਸਬਜ਼ੀ ਹੈਗੀ ਆਪਾਂ ਬਹੁਤ ਹੀ ਟੇਸਟੀ ਬਣਾ ਕੇ ਤਿਆਰ ਕਰਦੇ ਹੈਗੇ। ਅਤੇ ਆਪਾਂ ਹਰੇਕ ਮਤਲਬ ਕਿ ਬੰਦਾ ਆਪਣੇ ਆਪਣੇ ਤਰੀਕੇ ਨਾਲ ਜਿਹੜੀ ਸਬਜ਼ੀ ਬਣਾਉਂਦਾ ਹੈਗਾ ਅਤੇ ਆਪਾਂ ਵੱਖ ਵੱਖ ਤਰੀਕਿਆਂ ਨਾਲ ਜਿਹੜੀਆਂ ਸਬਜ਼ੀਆਂ ਬਣਾ ਕੇ ਤਿਆਰ ਕਰਦੇ ਹਾਂ ਰੈਸਪੀਆਂ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇੱਧਰ ਆਪਾਂ ਅਰਬੀ ਹੈਗੀ ਜਿਹੜੀ ਕੱਟ ਲਈ ਹੈਗੀ, ਥੋੜ੍ਹੀ ਦੇਰ ਇਹਨੂੰ ਹਵਾ 'ਚ ਸੁਕਾ ਲਿਆ ਸੀ। ਉਸ ਤੋਂ ਬਾਅਦ ਆਪਾਂ ਇੱਕ ਪੈਨ ਲੈ ਲਿਆ, ਪੈਨ ਦੇ ਵਿੱਚ ਪਾ ਲਿਆ ਤੇਲ ਆਪਾਂ ਇੱਕ ਕੜਛੀ ਭਰ ਕੇ, ਅਤੇ ਤੇਲ ਗਰਮ ਹੋਣ ਤੋਂ ਬਾਅਦ ਆਪਾਂ ਜਿਹੜੀ ਅਰਬੀ ਹੈਗੀ ਇਹਨੂੰ ਆਪਾਂ ਤੇਲ 'ਚ ਪਾ ਦੇਵਾਂਗੇ ਅਤੇ ਇਹਨੂੰ ਆਪਾਂ ਭੁੰਨ ਲਵਾਂਗੇ ਅਰਬੀ ਨੂੰ। ਨਾਲ ਤਾਂ ਜਿਹੜੇ ਵਿੱਚ ਇਹ 'ਚ ਲਾਰ ਜਿਹੀ ਹੈਗੀ ਉਹ ਖਤਮ ਹੋ ਜਾਊਗੀ ਅਤੇ ਨਾਲੇ ਜਿਹੜੀ ਹੈਗੀ ਸਬਜ਼ੀ ਦਾ ਟੇਸਟ ਹੈ ਇਹਦੇ ਨਾਲ ਬਹੁਤ ਵਧੀਆ ਆਉਂਦਾ ਹੈਗਾ। ਅਤੇ ਇਹਨੂੰ ਆਪਾਂ ਪੰਜ ਸੱਤ ਮਿੰਟ ਭੁੰਨ ਲਵਾਂਗੇ। ਕੇਰਾਂ ਆਪਾਂ ਗਰਮ ਗਰਮ ਤੇਲ ਦੇ ਵਿੱਚ ਪਾ ਦੇਵਾਂਗੇ ਅਰਬੀ ਨੂੰ। ਉਸ ਤੋਂ ਬਾਅਦ ਚਾਹੇ ਆਪਾਂ ਫਲੇਮ ਘੱਟ ਕਰਕੇ ਜਿਹੜੀ ਅਰਬੀ ਨੂੰ ਨਰਮ ਹੋਣ ਤੀਕਰ ਭੁੰਨ ਲਵਾਂਗੇ। ਇਹਨੂੰ ਆਪਾਂ ਅੱਸੀ ਨੱਬੇ ਪਰਸੈਂਟ ਜਿਹੜੇ ਅਰਬੀ ਹੈਗੀ ਪਕਾ ਲਵਾਂਗੇ ਇਹਨੂੰ। ਉਸ ਤੋਂ ਬਾਅਦ ਆਪਾਂ ਇਹਨੂੰ ਕੱਢ ਲਵਾਂਗੇ। ਜਦ ਤੀਕਰ ਆਪਣੀ ਅਰਬੀ ਭੁੰਨਦੀ ਹੈਗੀ, ਉਦੋਂ ਤੀਕਰ ਆਪਾਂ ਜਿਹੜੇ ਇਹਦੇ ਵਿੱਚ ਕੱਟ ਕੇ ਕੋਈ ਪਿਆਜ਼ ਲਸਣ ਹੈਗਾ ਉਹ ਆਪਾਂ ਇਹਦੇ ਵਿੱਚ ਅਤੇ ਇੰਨੇ ਉਹ ਮਸਾਲਿਆਂ ਦੀ ਤਿਆਰੀ ਕਰ ਲੈਂਦੇ ਹੈਗੇ ਅਤੇ ਇਹ ਆਪਾਂ ਭੁੰਨਣ ਵਾਸਤੇ ਛੱਡ ਦਿੰਦੇ ਹਾਂ ਸਾਈਡ 'ਤੇ। ਅਤੇ ਇੱਧਰ ਆਪਾਂ ਦੋ ਮਿਰਚਾਂ ਲੈ ਲਈਆਂ ਨੇਗੀਆਂ ਹਰੀਆਂ ਅਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਅਤੇ ਹਰੀ ਮਿਰਚ ਦਾ ਟੇਸਟ ਹੈ ਜਿਹੜਾ ਅਰਬੀ ਦੀ ਸਬਜ਼ੀ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈਗਾ।
ਅਤੇ ਇਹਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈਗਾ। ਜੇ ਮਿਰਚ ਅਵੇਲੇਬਲ ਹੋਵੇ ਤਾਂ ਜ਼ਰੂਰ ਮਤਲਬ ਕਿ ਪਾਉਣਾ ਸਬਜ਼ੀ ਦੇ ਵਿੱਚ, ਬਹੁਤ ਟੇਸਟੀ ਬਣਦੀ ਹੈਗੀ ਮਿਰਚ ਦੇ ਨਾਲ। ਅਤੇ ਉਸ ਤੋਂ ਬਾਅਦ ਆਪਾਂ ਇੱਥੇ ਅੱਧਾ ਟਮਾਟਰ ਲੈ ਲਿਆ ਹੈਗਾ। ਜਿਹੜਾ ਟਮਾਟਰ ਹੈ ਜ਼ਿਆਦਾ ਖੱਟਾ ਸੀ, ਤਾਂ ਕਰਕੇ ਆਪਾਂ ਅੱਧਾ ਹੀ ਟਮਾਟਰ ਲਿੱਤਾ ਹੈਗਾ। ਇੱਕ ਪਿਆਜ਼ ਲੈ ਲਿਆ ਹੈਗਾ ਮੀਡੀਅਮ ਜਿਹੇ ਸਾਈਜ਼ ਦਾ, ਅਤੇ ਜਿਹੜਾ ਟਮਾਟਰ ਉਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਵਾਂਗੇ ਅਤੇ ਜਿਹੜਾ ਪਿਆਜ਼ ਹੈ ਉਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਕੇ ਤਿਆਰ ਕਰ ਲਵਾਂਗੇ। ਅਤੇ ਇੱਧਰ ਆਪਾਂ ਨਾਲ ਦੀ ਨਾਲ ਜਿਹੜੀ ਇਹ ਸਬਜ਼ੀ ਆਪਣੀ ਅਰਬੀ ਭੁੰਨ ਰਹੀ ਹੈ, ਇਹਨੂੰ ਵੀ ਹਿਲਾਉਂਦੇ ਚਲਾਉਂਦੇ ਰਹਿਣਾ ਗਾ, ਕਿਉਂਕਿ ਨੀਚੇ ਨਾ ਲੱਗ ਜੇ। ਅਰਬੀ ਹੈਗੀ ਜਿਹੜੀ ਆਲੂਆਂ ਵਾਂਗੂ ਪੈਨ ਦੇ ਤਲੇ 'ਤੇ ਜ਼ਿਆਦਾ ਚਿਪਕਦੀ ਹੈਗੀ, ਤਾਂ ਇਹਨੂੰ ਸਾਵਧਾਨੀ ਨਾਲ ਮਤਲਬ ਕਿ ਜਿਹੜਾ ਆਪਾਂ ਹਿਲਾਉਂਦੇ ਰਹਿਣਾ ਗਾ, ਅਤੇ ਇਹਦੀਆਂ ਫਾੜੀਆਂ ਨੇ ਜਿਹੜੀਆਂ ਉਹ ਵੀ ਟੁੱਟਣ ਨਾ, ਅਤੇ ਜਿਹੜੀ ਹੈ ਆਪਣੀ ਅਰਬੀ ਉਹ ਵੀ ਮਤਲਬ ਕਿ ਪੈਨ ਦੇ ਨੀਚੇ ਨਾ ਚਿਪਕੇ। ਅਤੇ ਜਿਹੜਾ ਪਿਆਜ਼ ਹੈ ਇਹ ਵੀ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਟਮਾਟਰ ਵੀ ਕੱਟ ਲਿਆ, ਮਿਰਚ ਵੀ ਕੱਟ ਲਿਆ। ਜ਼ਿਆਦਾ ਇਹਦੇ ਵਿੱਚ ਮਸਾਲਿਆਂ ਦੀ ਜ਼ਰੂਰਤ ਨਹੀਂ ਹੈਗੀ ਗੀ, ਬਸ ਥੋੜ੍ਹੇ ਜਿਹੇ ਮਸਾਲਿਆਂ ਨਾਲ ਹੀ ਮਤਲਬ ਕਿ ਜਿਹੜੀ ਅਰਬੀ ਦੀ ਸਬਜ਼ੀ ਹੈ ਬਹੁਤ ਟੇਸਟੀ ਬਣ ਕੇ ਤਿਆਰ ਹੋ ਜਾਂਦੀ ਹੈਗੀ। ਅਤੇ ਇਹ ਜਿਹੜੇ ਪਿਆਜ਼ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਜੇ ਕੋਈ ਆਪਣਾ ਮਤਲਬ ਕਿ ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ 'ਤੇ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਵੇ। ਜੇ ਕੋਈ ਫੇਸਬੁੱਕ 'ਤੇ ਵੀਡੀਓ ਦੇਖਦਾ ਤਾਂ ਫੇਸਬੁੱਕ ਪੇਜ ਨੰਬਰ ਵਨ ਰਸੋਈ ਨੂੰ ਫੋਲੋ ਕਰ ਲੈਣਾ। ਇੰਸਟਾਗ੍ਰਾਮ 'ਤੇ ਦੇਖ ਰਿਹਾ ਤਾਂ ਇੰਸਟਾਗ੍ਰਾਮ I D number one Rasoi ਨੂੰ ਫੋਲੋ ਕਰ ਲੈਣਾ। ਇੱਧਰ ਜਿਹੜੇ ਮਸਾਲੇ ਆਪਾਂ ਸਾਰੇ ਕੱਟ ਕੇ ਤਿਆਰ ਕਰ ਲਏ, ਅਤੇ ਇੱਧਰ ਜਿਹੜੀ ਅਰਬੀ ਹੈ ਉਹ ਵੀ ਆਪਣੀ ਤਕਰੀਬਨ ਹੀ ਪੱਕ ਚੁੱਕੀ ਹੈਗੀ। ਅਤੇ ਇਹਨੂੰ ਆਪਾਂ ਹਿਲਾ ਕੇ ਚੰਗੀ ਤਰ੍ਹਾਂ ਅਤੇ ਇਹਦੇ ਵਿੱਚ ਆਪਾਂ ਅੱਧਾ ਨਿੰਬੂ ਨਿਚੋੜ ਦੇਵਾਂਗੇ। ਇਹਦੇ ਦੀਆਂ ਜਿਹੜੀਆਂ ਲਾਰਾਂ ਜਿਹੀਆਂ ਉਹ ਵੀ ਖਤਮ ਹੋ ਜਾਣਗੀਆਂ ਅਤੇ ਨਾਲੇ ਜਿਹੜਾ ਥੋੜ੍ਹਾ ਜਿਹਾ ਇਹਦੇ ਵਿੱਚ ਖੱਟਾਪਣ ਆ ਜੂ ਅਤੇ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਅੱਧਾ ਨਿੰਬੂ ਨਿਚੋੜ ਦੇਵਾਂਗੇ ਇਹਦੇ ਵਿੱਚ ਆਪਾਂ, ਅਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ ਨਿੰਬੂ ਨਿਚੋੜ ਕੇ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਹਿਲਾ ਚਲਾ ਕੇ ਦੋ ਕੁ ਮਿੰਟਾਂ ਬਾਅਦ ਇਹਨੂੰ ਆਪਾਂ ਬਾਹਰੇ ਕੱਢ ਲਵਾਂਗੇ ਤੇਲ ਤੋਂ। ਅਤੇ ਇਹ ਜ਼ਿਆਦਾ ਨਾ ਤਾਂ ਤੇਲ ਸੋਕਦੀ ਹੈ ਆਪਦੇ ਵਿੱਚ, ਅਤੇ ਉੱਤੋਂ ਇੱਕ ਬੀਜ ਡਿੱਗ ਗਿਆ ਵੀ ਕੱਢਤਾ ਆਪਾਂ ਨੇ। ਅਤੇ ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਵੀ ਚੇਂਜ ਹੋ ਗਿਆ ਅਰਬੀ ਦਾ। ਅਤੇ ਹੁਣ ਆਪਾਂ ਇਹਨੂੰ ਬਾਹਰੇ ਕੱਢ ਲਵਾਂਗੇ ਹਿਲਾ ਕੇ। ਅਤੇ ਇਹ ਤਕਰੀਬਨ ਪੱਕ ਚੁੱਕੀ ਹੈਗੀ ਏਟੀ ਪਰਸੈਂਟ, ਅਤੇ ਇਹਨੂੰ ਆਪਾਂ ਬਾਹਰੇ ਕੱਢ ਲਾਂਗੇ। ਵੀਹ ਕੁ ਪਰਸੈਂਟ ਆਪਾਂ ਇਹਨੂੰ ਮਸਾਲੇ ਦੇ ਵਿੱਚ ਹੀ ਪਕਾ ਲਵਾਂਗੇ, ਅਤੇ ਜਿਹੜੀ ਮਸਾਲੇ ਨੇਗੇ ਚੰਗੀ ਤਰ੍ਹਾਂ ਸੋਖ ਲੈਂਦੀ ਹੈਗੀ ਜਿਹੜੀ ਅਰਬੀ ਹੈ, ਬਹੁਤ ਵਧੀਆ ਟੇਸਟ ਆਉਂਦਾ ਹੈਗਾ। ਅਤੇ ਇਹਨੂੰ ਆਪਾਂ ਕੱਢ ਲਵਾਂਗੇ ਪਲੇਟ ਦੇ ਵਿੱਚ ਬਾਹਰੇ। ਸਾਰੀ ਅਰਬੀ ਕੱਢਣ ਤੋਂ ਬਾਅਦ ਆਪਾਂ ਜਿਹੜੀ ਹੈਗੀ ਇਸੇ ਪੈਨ ਦੇ ਵਿੱਚ ਹੀ ਆਪਾਂ ਜਿਹੜਾ ਮਤਲਬ ਕਿ ਅਰਬੀ ਨੂੰ ਤੜਕਾ ਲਾ ਲਵਾਂਗੇ। ਅਤੇ ਜ਼ਿਆਦਾ ਬਰਤਨ ਵੀ ਮਤਲਬ ਕਿ ਗੰਦੇ ਕਰਨ ਦੀ ਜ਼ਰੂਰਤ ਨਹੀਂ ਹੈਗੀ ਗੀ, ਬਸ ਇੱਕੋ ਬਰਤਨ ਦੇ ਵਿੱਚ ਹੀ ਆਪਾਂ ਜਿਹੜੀ ਸਬਜ਼ੀ ਹੈਗੀ ਬਣਾ ਕੇ ਤਿਆਰ ਕਰ ਲਵਾਂਗੇ। ਥੋੜ੍ਹਾ ਤੇਲ ਹੈਗਾ ਜਿਹੜਾ ਬਚ ਗਿਆ ਸੀਗਾ, ਇਹਦੇ ਵਿੱਚ ਇੱਕ ਕੜਛੀ ਤੇਲ ਪਾਈ ਸੀਗੀ, ਅਤੇ ਆ ਬਾਕੀ ਤੇਲ ਤੁਸੀਂ ਦੇਖ ਸਕਦੇ ਹੋ ਕਾਫੀ ਸਾਰਾ ਤੇਲ ਪਿਆ ਹੈਗਾ ਇਹਦੇ ਵਿੱਚ। ਅਤੇ ਇਹਦੇ ਵਿੱਚ ਇੱਕ ਆਪਾਂ ਨੇ ਬੜੀ ਇਲਾਇਚੀ ਪਾ ਲਈ ਹੈਗੀ, ਤਿੰਨ ਚਾਰ ਕਾਲੀਆਂ ਮਿਰਚਾਂ ਅਤੇ ਇੱਕ ਛੋਟਾ ਟੁਕੜਾ ਪਾ ਲਿਆ ਇਹਦੇ ਵਿੱਚ ਦਾਲਚੀਨੀ ਦਾ, ਅਤੇ ਜੀਰਾ ਮੈਂ ਨਹੀਂ ਪਾਇਆ ਹੈਗਾ ਗਾ। ਅਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਮਿਕਸ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੱਟੀ ਹੋਈ ਜਿਹੜੀ ਹਰੀ ਮਿਰਚ ਹੈ, ਥੋੜ੍ਹੀ ਜਿਹੀ ਤਿੱਖੀ ਹੈਗੀ, ਅਤੇ ਉਹਨੂੰ ਆਪਾਂ ਪਾ ਲਵਾਂਗੇ। ਅਤੇ ਥੋੜ੍ਹਾ ਜਿਹਾ ਮਿਰਚ ਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲਵਾਂਗੇ ਕੱਟੇ ਹੋਏ ਪਿਆਜ਼ ਅਤੇ ਉਸ ਤੋਂ ਬਾਅਦ ਟਮਾਟਰ ਪਾ ਕੇ ਜਿਹੜਾ ਇਹ ਮਸਾਲਾ ਆਪਾਂ ਭੁੰਨ ਕੇ ਤਿਆਰ ਕਰ ਲਵਾਂਗੇ। ਅਤੇ ਜਿਹੜੀ ਸਬਜ਼ੀ ਹੈ ਇਹ ਬਹੁਤ ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ ਅਤੇ ਬਹੁਤ ਹੀ ਟੇਸਟੀ ਬਣਦੀ ਹੈਗੀ। ਸਬਜ਼ੀ ਬਣਾ ਕੇ ਟਰਾਈ ਜ਼ਰੂਰ ਕਰਨਾ ਮੇਰੇ ਤਰੀਕੇ ਨਾਲ। ਅਤੇ ਇੱਕ ਵਾਰੀ ਸਬਜ਼ੀ ਬਣਾ ਲਈ ਤੁਸੀਂ ਤਾਂ ਬਾਰ-ਬਾਰ ਤੁਸੀਂ ਇਸੇ ਤਰੀਕੇ ਨਾਲ ਹੀ ਮਤਲਬ ਕਿ ਜਿਹੜੀ ਸਬਜ਼ੀ ਹੈ ਬਣਾ ਕੇ ਖਾਣਾ ਪਸੰਦ ਕਰੋਗੇ, ਬਹੁਤ ਹੀ ਟੇਸਟੀ ਬਣਦੀ ਹੈਗੀ। ਥੋੜ੍ਹਾ ਜਿਹਾ ਪਿਆਜ਼ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਟਮਾਟਰ ਐਡ ਕਰ ਲਿਆ ਅਤੇ ਹਲਕਾ ਜਿਹਾ ਭੁੰਨਣ ਤੋਂ ਬਾਅਦ ਟਮਾਟਰ ਨੂੰ ਅਤੇ ਇਹਦੇ ਵਿੱਚ ਆਪਾਂ ਕੁਛ ਸੁੱਕੇ ਮਸਾਲੇ ਐਡ ਕਰਾਂਗੇ, ਅਤੇ ਕਿਉਂਕਿ ਥੋੜ੍ਹੇ ਜਿਹੇ ਜਿਹੜੇ ਮਸਾਲੇ ਨੇਗੇ ਉਹ ਆਪਾਂ ਮਤਲਬ ਕਿ ਥੋੜ੍ਹੇ ਜਿਹੇ ਪਕਾ ਲਵਾਂਗੇ ਇਹਨਾਂ ਨਾਲ। ਅਤੇ ਸਭ ਤੋਂ ਪਹਿਲਾਂ ਹਲਦੀ ਪਾਊਡਰ ਐਡ ਕਰ ਦੇਵਾਂਗੇ, ਉਸ ਤੋਂ ਬਾਅਦ ਇਹਦੇ ਵਿੱਚ ਲਾਲ ਮਿਰਚ ਪਾਊਡਰ ਐਡ ਕਰ ਦੇਵਾਂਗੇ, ਸਵਾਦ ਅਨੁਸਾਰ ਨਮਕ, ਥੋੜ੍ਹਾ ਜਿਹਾ ਗਰਮ ਮਸਾਲਾ, ਧਨੀਆ ਪਾਊਡਰ। ਸਾਰੀਆਂ ਚੀਜ਼ਾਂ ਨੂੰ ਐਡ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਕੇ ਜਿਹੜੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਨਾਲ ਤਾਂ ਤੇਲ ਰਿਲੀਜ਼ ਕਰ ਦੇਣਗੇ ਅਤੇ ਨਾਲੇ ਜਿਹੜਾ ਮਸਾਲੇ ਹੈਗੇ ਫੁੱਲ ਜਾਣਗੇ ਪਾਣੀ ਦੇ ਨਾਲ। ਅਤੇ ਇਹਨਾਂ ਨੂੰ ਮਿਕਸ ਕਰਕੇ ਅਤੇ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਵਾਂਗੇ, ਕਿਉਂਕਿ ਮਸਾਲੇ ਆਪਣੇ ਜਲਣ ਨਾ, ਤਾਂ ਕਰਕੇ, ਅਤੇ ਨਾਲੇ ਮਸਾਲੇ ਆਪਣੇ ਚੰਗੀ ਤਰ੍ਹਾਂ ਪੱਕ ਜਾਣਗੇ। ਅਤੇ ਆਪਾਂ ਤੇਲ ਬਹੁਤ ਘੱਟ ਯੂਜ਼ ਕੀਤਾ ਹੈਗਾ, ਮਤਲਬ ਕਿ ਉਸੇ ਤੇਲ ਦੇ ਵਿੱਚ ਹੀ ਫਰਾਈ ਕਰ ਲਈ ਹੈਗੀ ਆਪਾਂ ਨੇ ਅਰਬੀ ਅਤੇ ਉਸੇ ਦੇ ਵਿੱਚ ਹੀ ਆਪਾਂ ਜਿਹੜਾ ਤੜਕਾ ਹੈਗਾ ਉਹ ਲਗਾਤਾ। ਅਤੇ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਲਵਾਂਗੇ ਆਪਾਂ, ਅਤੇ ਉਸ ਤੋਂ ਬਾਅਦ ਬਸ ਆਪਾਂ ਹੋਰ ਐਡ ਨਹੀਂ ਕਰਨਾ ਪਾਣੀ, ਅਤੇ ਬਸ ਇਸੇ ਵਿੱਚ ਹੀ ਆਪਾਂ ਜਿਹੜੇ ਮਸਾਲੇ ਹੈਗੇ ਹਲਕੇ ਜਿਹੇ ਪਕਾ ਲਵਾਂਗੇ। ਅਤੇ ਜਦੋਂ ਉਬਾਲਿਆ ਆਉਣ ਲੱਗ ਗਿਆ, ਉਬਲਣ ਲੱਗ ਗਏ ਮਸਾਲੇ, ਅਤੇ ਉਸ ਤੋਂ ਬਾਅਦ ਆਪਾਂ ਜਿਹੜੀਆਂ ਹੈਗੀਆਂ ਫਾੜੀਆਂ ਇਹਦੇ ਵਿੱਚ ਐਡ ਕਰ ਦੇਵਾਂਗੇ। ਜਿਹੜੀਆਂ ਅਰਬੀ ਦੀਆਂ ਆਪਾਂ ਭੁੰਨ ਕੇ ਰੱਖੀ ਨਾ ਅਰਬੀ, ਉਹਨੂੰ ਇਹਦੇ ਵਿੱਚ ਐਡ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਮਸਾਲੇ ਆ ਜਿਹੜੇ ਚੰਗੀ ਤਰ੍ਹਾਂ ਉਬਲਣ ਲੱਗ ਗਏ, ਖੌਲਣ ਲੱਗ ਗਿਆ ਜਿਹੜਾ ਮਸਾਲਾ, ਅਤੇ ਹੁਣ ਆਪਾਂ ਅਰਬੀ ਐਡ ਕਰ ਦਾਂਗੇ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਅਰਬੀ ਨੂੰ ਮਿਕਸ ਕਰਕੇ ਇਹਨੂੰ ਸਲੋ ਫਲੇਮ ਦੇ ਉੱਪਰ ਦਸ ਪੰਦਰਾਂ ਮਿੰਟ ਮਤਲਬ ਕਿ ਬਣਦੀ ਰਹਿਣ ਦੇਵਾਂਗੇ। ਨਾਲ ਤਾਂ ਮਸਾਲੇ ਆ ਜਿਹੜੇ ਚੰਗੀ ਤਰ੍ਹਾਂ ਆਪਣੇ ਵਿੱਚ ਸੋਕ ਲੂਗੀ ਅਰਬੀ, ਅਤੇ ਨਾਲੇ ਇਹ ਪੈਨ ਦੇ ਨੀਚੇ ਨਹੀਂ ਚਿਪਕਦੀ ਹੈਗੀ ਸਲੋ ਕਰਨ 'ਤੇ। ਅਤੇ ਮਸਾਲਿਆਂ ਦੇ ਵਿੱਚ ਇੰਨੇ ਕਿ ਜਿਹੜੇ ਤੁਹਾਡਾ ਪਾਣੀ ਹੈਗੇ ਇਹਦੇ ਵਿੱਚ ਮਤਲਬ ਕਿ ਜਿਹੜੀ ਇਹ ਸਬਜ਼ੀ ਹੈਗੀ ਬਹੁਤ ਹੀ ਵਧੀਆ ਮਤਲਬ ਕਿ ਬਣ ਕੇ ਤਿਆਰ ਹੋ ਜਾਂਦੀ ਹੈ ਅਤੇ ਬਹੁਤ ਸੋਹਣਾ ਮਤਲਬ ਕਿ ਜਿਹੜਾ ਤੇਲ ਰਿਲੀਜ਼ ਕਰ ਦਿੰਦੀ ਹੈਗੀ ਫਾੜੀਆਂ, ਅਤੇ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਇਹਨੂੰ ਆਪਾਂ ਢੱਕ ਕੇ ਪਕਾ ਲਵਾਂਗੇ ਅੱਠ ਦਸ ਮਿੰਟ। ਤੁਸੀਂ ਦੇਖ ਸਕਦੇ ਵਿੱਚ ਦੀ ਇੱਕ ਦੋ ਵਾਰੀ ਮਤਲਬ ਕਿ ਇਹਨੂੰ ਇਸ ਤਰ੍ਹਾਂ ਹਿਲਾ ਦੇਣਾ ਹੈਗਾ। ਤੁਸੀਂ ਦੇਖ ਸਕਦੇ ਹੋ ਜਿਹੜੀ ਸਬਜ਼ੀ ਆਪਣੀ ਬਣ ਰਹੀ ਹੈਗੀ।
ਤੇ ਇਹ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਜਿਹੜਾ ਇਹ ਮਸਾਲਾ ਬਿਲਕੁਲ ਸੋਖ ਲੂਗੀ ਤੇ ਤੇਲ ਰਿਲੀਜ਼ ਕਰ ਦੂਗੀ ਜਿਹੜੀ ਸਬਜ਼ੀ ਹੈਗੀ। ਤੇ ਇਹਨੂੰ ਇੱਕ ਦੋ ਵਾਰੀ ਇਸ ਤਰ੍ਹਾਂ ਹਿਲਾਉਂਦੇ ਚਲਾਉਂਦੇ ਰਹਿਣਾ ਗਾ ਤਾਂ ਕਿ ਇਹ ਪੈਨ ਦੇ ਨੀਚੇ ਨਾ ਚਿਪਕੇ। ਤੇ ਤੁਸੀਂ ਦੇਖ ਸਕਦੇ ਹੋਗੇ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਆਪਾਂ ਨੂੰ ਇਹਦੇ ਵਿੱਚ ਜਿਹੜਾ ਹਜੇ ਮਸਾਲਾ ਦਿਖ ਰਿਹਾ ਹੈਗਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੈਗੀ, ਤੇਲ ਰਿਲੀਜ਼ ਕਰਤੇ ਆ ਸਬਜ਼ੀ ਨੇ ਤੇ ਬਿਲਕੁਲ ਬਣ ਕੇ ਤਿਆਰ ਹੈ। ਇਹਨੂੰ ਤੁਸੀਂ ਖਾ ਸਕਦੇ ਹੋ ਰੋਟੀ ਨਾਲ, ਪਰਾਂਠੇ ਨਾਲ ਤੇ ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਜਿਹੜੀ ਆਪਣੀ ਸਬਜ਼ੀ ਤੁਸੀਂ ਖਾ ਸਕਦੇ ਹੋ। ਬਹੁਤ ਹੀ ਵਧੀਆ ਮਤਲਬ ਕਿ ਜਿਹੜੀ ਇਹ ਸਬਜ਼ੀ ਆਪਣੀ ਬਣ ਜੂਗੀ। ਤੇ ਥੋੜ੍ਹਾ ਸੇਕ ਹੋਰ ਲੱਗਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋਗੇ ਸਬਜ਼ੀ ਬਿਲਕੁਲ ਤਿਆਰ ਹੈਗੀ ਤੇ ਬਿਲਕੁਲ ਤੇਲ ਰਿਲੀਜ਼ ਕਰਤਾ ਇਹਨੇ, ਤੁਸੀਂ ਦੇਖ ਸਕਦੇ ਹੋਗੇ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਲਦੀ ਮਿਲਦੇ ਹਾਂ ਆਪਾਂ ਨਵੀਂ ਇੱਕ ਹੋਰ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।